ਪਹਿਲਾਂ ਤੇ ਆ ਖਾਨੇ ਚੋਂ ਗੱਲ ਕੱਢ ਦਿਓ ਵੀ ਗੁਰੂ ਤੁਹਾਡੇ ਜਾਂ ਮੇਰੇ ਵਰਗਾ ਆਮ ਹੈ। ਗੁਰੂ ਕੌਣ ਹੈ? ਗੁਰੂ ਕੌਣ ਹੈ? ਗੁਰ ਪਰਮੇਸ਼ਰ ਏਕੋ ਜਾਣ। ਓ ਨੀਲੀ ਛੱਤ ਵਾਲਾ ਪਰਮਾਤਮਾ ਹੀ ਸਰਗੁਣ ਸਰੂਪ ਹੋ ਕੇ ਗੁਰੂ ਬਣ ਕੇ ਆਇਆ। ਮੈਂ ਥੋੜ੍ਹੀ ਕਿਹਾ, ਇਹਨੂੰ ਤੇ ਮੰਨਦੇ ਜੇ ਨਾ ਸ਼ਬਦ ਗੁਰੂ। ਇਹ ਸ਼ਬਦ ਗੁਰੂ ਨੇ ਆਖਿਆ ਹੈ, ਗੁਰ ਪਰਮੇਸ਼ਰ ਏਕੋ ਜਾਣ। ਤੇ ਜਿਹੜਾ ਆਖੇ ਗੁਰੂ ਆਮ ਹੈ, ਗੁਰੂ ਆਮ ਹੈ, ਸਾਡੇ ਵਰਗਾ ਗੁਰੂ ਮਾਮੂਲੀ ਹੈ, ਸਾਡੇ ਵਰਗਾ ਚੰਮ ਦਾ ਲਫਾਫਾ ਹੈ, ਸਮਝ ਲਿਓ ਗੁਰੂ ਦਾ ਸਿੱਖ ਨਹੀਂ ਹੈ, ਕਿਸੇ ਹੋਰ ਦਾ ਜਾਇਆ ਤੇ ਹੋ ਸਕਦਾ ਹੈ। ਗੁਰੂ ਦਾ ਸਿੱਖ ਤੇ ਗੁਰੂ ਦੀ ਗੱਲ ਕਰੇਗਾ ਤੇ ਗੁਰੂ ਕੀ ਆਂਹਦਾ ਹੈ? ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਤੇ ਪਰਮੇਸ਼ਰ ਵਿੱਚ ਫਰਕ ਨਹੀਂ ਹੈ। ਜੇ ਸਾਡੇ ਵਰਗਾ ਗੁਰੂ ਆਮ ਹੁੰਦਾ, 10 ਲੱਖ ਦੀ ਗੱਲ ਛੱਡ, 10 ਬੰਦੇ ਘੇਰ ਲੈਣ ਤੇ ਆਖਣ ਲੰਘ ਕੇ ਵਿਖਾ ਦਵੇ ਕੋਈ। ਸਾਡੇ ਵਰਗਾ ਗੁਰੂ ਆਮ ਹੁੰਦਾ ਤੇ ਤੱਤੀ ਤਵੀ ਤੇ ਛੱਡੋ ਕਿਤੇ, ਕੱਪੜੇ ਪ੍ਰੈਸ ਕਰਦਿਆਂ ਤੱਤੀ ਪ੍ਰੈਸ ਵੀ ਲੱਗ ਜਾਵੇ ਤੇ ਪੰਜ ਸੱਤ ਹਸਪਤਾਲ ਗਾਹ ਮਾਰੀ ਦੇਵੇ, ਮਰ ਚੱਲੇ ਜੇ ਬਚਾ ਲਓ ਜੇ ਬਚਦਾ। ਜੇ ਸਾਡੇ ਵਰਗਾ ਗੁਰੂ ਆਮ ਹੁੰਦਾ, ਤੱਤੀ ਰੇਤ ਤੇ ਤੁਰਿਆ ਨਹੀਂ ਜਾਂਦਾ, ਜੇਠ ਹਾੜ ਵਿੱਚ ਸਿਰ ਤੇ ਪਵਾ ਸਕਦਾ ਹੈ?